ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਕਰਦੇ ਹਾਂ ਨਵੇਂ ਵਲੌਗ 'ਚ। ਤੇ ਅੱਜ ਦਾ ਵਲੌਗ ਕਰਦੇ ਆਪਾਂ ਸਟਾਰਟ। ਤੇ ਅੱਜ ਹੈਗੀ ਜੀ 30/8/2025 ਤੇ ਸਾਰਿਆਂ ਨੂੰ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ ਅੱਜ। ਤੇ ਅੱਜ ਸਾਡੇ ਘਰ ਇੱਕ ਖੁਸ਼ੀ ਵੀ ਆਈ ਆ, ਬਹੁਤ ਵੱਡੀ ਖੁਸ਼ੀ ਆਈ ਆ ਕਿ ਅੱਜ ਸਾਡੇ ਘਰ ਇੱਕ ਜੀ ਆ ਗਿਆ ਜੀ। ਤੇ ਆਪਾਂ ਬਣ ਗਏ ਆ ਤਾਇਆ ਤੇ ਇੱਧਰ ਪੂਨਮ ਬਣ ਗਈ ਆ ਤਾਈ ਫੇਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚੱਲ ਪੂਨਮ, ਤੂੰ ਦੇ।
ਅੱਜ ਬੜੀ ਖੁਸ਼ੀ ਹੈ ਜੀ ਸਾਨੂੰ, ਸਾਡੇ ਘਰ ਛੋਟਾ ਜਿਹਾ ਬੇਬੀ ਆਇਆ ਹੈ, ਦਿਓਰ ਮੇਰੇ ਦਾ।
ਠੀਕ ਹੈ ਜੀ, ਸਾਡੇ ਛੋਟੇ
ਤੇ ਉਹਦੇ ਵਾਸਤੇ ਮੈਂ welcome ਕੀਤਾ ਆ। ਮੈਂ ਕਿਹਾ ਇਹ ਉੱਤਰਦੇ ਜਾਣੇ ਆ ਤੇ ਇਹਦੀ ਕਰ ਲਓ ਵੀਡੀਓ ਸ਼ੂਟ।
ਲਓ ਜੀ, ਅੱਜ ਨਾਲੇ ਅੱਜ ਬਾਬੇ ਗੁਰੂ ਨਾਨਕ ਦੇਵ ਜੀ ਦੇ ਵਿਆਹ ਦੇ ਪੁਰਬ ਤੇ ਅੱਜ ਸਾਡੇ ਪੁੱਤਰ ਦੀ ਦਾਤ ਬਖਸ਼ੀ ਹੈ ਜੀ। ਠੀਕ ਹੈ ਜੀ, ਤੇ ਬਹੁਤ ਵਧੀਆ ਲੱਗਣ ਡਿਆ। ਪਰਮਾਤਮਾ ਹਰ ਇੱਕ ਨੂੰ ਜੀ ਦੇਵੇ। ਠੀਕ ਹੈ, ਤੇ ਇੱਧਰ ਪੂਨਮ ਨੇ ਕੀਤੀ ਹੈ ਤਿਆਰੀ। ਇੱਧਰ ਵੇਖੋ ਜੀ, ਆਹ ਪੂਨਮ ਨੇ ਕੀਤੀ ਹੈ ਤਿਆਰੀ, welcome ਕਰਨ ਡੇ ਆ ਜੀ। ਠੀਕ ਹੈ ਜੀ, ਆਹ ਵੇਖੋ ਜੀ, ਇਹ ਆਹ ਵੇਖੋ ਪੂਨਮ ਨੇ ਆਹ ਕੀਤੀ ਆ ਪੂਨਮ ਨੇ ਤਿਆਰੀ। ਇੱਥੇ ਕਾਕੇ ਦਾ ਕਰਨਾ welcome. ਠੀਕ ਹੈ। ਤੇ ਗਾਇਸ, ਆਪਾਂ ਗਏ ਸੀ ਜੀ ਖਿਲਚੀਆਂ ਰਈਏ, ਲਾਲ ਰਈਏ ਲਾਗੇ, ਤੇ ਉੱਥੇ ਸਾਡੀ ਦੀਦੀ ਜੀ ਰਹਿੰਦੇ, ਭੂਆ ਜੀ ਹੁਣਾਂ ਨੂੰ ਲੈਣ ਗਏ ਸੀ ਤੇ ਲੇਟ ਹੋ ਗਏ ਆ। ਤੇ ਹੁਣ ਆਪਾਂ ਕੀ ਕਰੀਏ, ਥੋੜ੍ਹਾ ਡੰਗਰਾਂ ਦਾ ਕੰਮ ਮੁਕਾ ਲਈਏ, ਥੋੜ੍ਹੇ ਫ੍ਰੀ ਹੋ ਜਾਈਏ। ਤੇ ਵਲੌਗ ਤੇ ਬਣੇ ਰਹੋ, ਵਲੌਗ ਨੂੰ ਪੂਰਾ ਵੇਖਿਓ ਜੀ, ਤੇ ਪੂਰਾ ਇੰਟਰਸਟਿੰਗ ਵਲੌਗ ਬਣਨਾ ਅੱਜ। ਤੇ ਵਲੌਗ ਤੇ ਬਣੇ ਰਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਠੀਕ ਹੈ ਜੀ, ਤੇ ਕਮੈਂਟਾਂ ਦੇ ਵਿੱਚ ਵਿਸ਼ ਜ਼ਰੂਰ ਕਰਿਓ ਜੀ। ਠੀਕ ਹੈ ਜੀ, ਬੜੀ ਖੁਸ਼ੀ ਸਾਨੂੰ ਅੱਜ ਕਿ ਅੱਜ ਆਪਾਂ ਵੱਡਾ ਡੈਡਾ ਜੀ ਆ ਚੁੱਕਿਆ ਹੈ ਸਾਡੇ ਘਰ।
ਅੱਗੇ ਵੀ ਕਹਿਣ ਵਾਲੀ ਹੈਗੀ ਸੀ ਸਾਡੇ ਘਰ।
ਇੱਕ ਸਾਡੇ ਘਰ ਖੁਸ਼ੀ ਆ, ਇੱਕ ਉਹ ਜਿਹੜੀ ਖੁਸ਼ੀ ਜਿਹਦੇ ਨਾਲ ਮੈਂ ਅਕਸਰ ਵੀਡੀਓ ਪਾਉਂਦਾ ਰਹਿੰਦਾ ਵਾਂ, ਇੱਕ ਉਹ ਖੁਸ਼ੀ ਆ ਤੇ ਉਹ ਸਾਡੀ ਲਾਡੋ ਤੇ ਇੱਕ ਅੱਜ ਸਾਡਾ ਲੱਡੂ, ਅੱਜ ਸਾਡਾ ਲੱਡੂ ਘਰ ਆਉਣ ਲੱਗਾ ਅੱਜ। ਠੀਕ ਹੈ ਜੀ, ਤੇ ਲੱਡੂ ਅੱਜ ਲੱਡੂ ਨੇ ਲਾਉਣੀਆਂ ਰੌਣਕਾਂ। ਠੀਕ ਹੈ, ਤੇ ਮਿਲਦੇ ਆ। ਮੈਂ ਹੁਣ ਆਪਣਾ ਫਟਾਫਟ ਕੰਮ ਖਤਮ ਕਰ ਲਾਂ ਤੇ ਨਾਲੇ ਮੈਂ ਥੋੜ੍ਹਾ ਜਿਹਾ ਹਾਂਜੀ ਮੰਮੀ ਜੀ, ਦਾਦੀ ਬਣ ਗਏ ਅੱਜ ਫੇਰ।
ਸਤਿ ਸ਼੍ਰੀ ਅਕਾਲ, ਹੋ ਠੀਕ ਹੋ? ਹਾਂਜੀ, ਅੱਜ ਨਾ ਬਾਬੇ ਦਾ ਵਿਆਹ ਸੀ ਤੇ ਉਹ ਬਾਬੇ ਦੇ ਵਿਆਹ ਤੇ ਹੁਣ ਕਾਕਾ ਆਇਆ ਅੱਜ ਸਾਡੇ ਘਰ ਤੇ ਬਹੁਤ ਬਹੁਤ ਵੱਡੀਆਂ ਵੱਡੀਆਂ ਉਮਰਾਂ ਕਰੇ, ਸਭ ਨੂੰ ਦੇ ਪ੍ਰਮਾਤਮਾ, ਸਾਰਿਆਂ ਨੂੰ ਦੇ, ਹਰ ਚੀਜ਼ ਦੇ ਪ੍ਰਮਾਤਮਾ। ਹਾਂਜੀ, ਹੋਰ ਸੁਣਾਓ?
ਚਲੋ ਜੀ, ਹੁਣ ਤੁਹਾਨੂੰ ਡੈਡੀ ਲਾਗੇ ਲੈ ਕੇ ਚੱਲਦੇ ਆ ਜੀ। ਇੱਧਰ ਮਿਲੋ ਜੀ ਸਾਡੇ ਭੂਆ ਜੀ ਹੁਣਾਂ ਨੂੰ, ਆਏ ਨੇ ਗਵਾਲੀਅਰ ਤੋਂ।
ਮਹਾਰਾਜ ਨੇ ਬਹੁਤ ਖੁਸ਼ੀ ਦਿੱਤੀ ਹੈ, ਮੇਰੇ ਭਰਾ ਦੀ ਵੇਲ ਵਧਾਈ ਹੈ, ਬਹੁਤ ਖੁਸ਼ੀ ਹੈ ਇਸ ਗੱਲ ਦੀ।
ਬਿਲਕੁਲ।
ਮਹਾਰਾਜ ਸਭ ਦੀਆਂ ਵੇਲਾਂ ਵਧਾਵੇ, ਖੁਸ਼ ਰੱਖਣ ਸਾਰਿਆਂ ਨੂੰ।
ਲਓ ਜੀ, ਇਹ ਸਾਡੇ ਭੂਆ ਜੀ ਆਏ ਸੀ ਤੇ ਆਪਾਂ ਗਏ ਸੀ ਰਈਏ ਲਾਗੇ, ਖਿਲਚੀਆਂ ਲਾਗੇ ਲੈਣ ਵਾਸਤੇ। ਤੇ ਨਾਲ ਸਾਡੇ ਆਏ ਆ ਸਾਹਿਬ ਜੀ, ਠੀਕ ਹੈ ਜੀ। ਤੇ ਇਹ ਵੀ ਵੀਰ ਚੈਨਲ ਚਲਾਉਂਦੇ ਆ ਤੇ ਵੀਰ ਦਾ ਚੈਨਲ ਦਾ ਅਸੀਂ ਡਿਸਕ੍ਰਿਪਸ਼ਨ 'ਚ ਲਿੰਕ ਦਵਾਂਗੇ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਡੈਡੀ ਜੀ, ਬਹੁਤ ਬਹੁਤ ਵਧਾਈਆਂ ਹੋਣ ਨਾਲੇ।
ਤੁਹਾਨੂੰ ਜ਼ਿਆਦਾ ਜ਼ਿਆਦਾ।
ਹੈਂ?
ਵਧੀਆ।
ਦਾਦੂ ਨੂੰ ਵਧਾਈਆਂ ਹੋਣ।
ਤੁਹਾਨੂੰ ਜ਼ਿਆਦਾ ਜ਼ਿਆਦਾ ਖੁਸ਼ੀ ਆਈ ਬੜੀ ਜ਼ਿਆਦਾ।
ਨਾਲ ਦਾਦੀ ਨੂੰ ਵਧਾਈਆਂ ਹੋਣ।
ਬਹੁਤ ਖੁਸ਼ੀ ਆਈ ਅੱਜ ਬਾਬੇ ਦੇ ਵਿਆਹ ਦੇ ਦਿਨ।
ਠੀਕ ਆ।
ਹਾਂਜੀ, ਹਾਂਜੀ।
ਤੇ ਸਾਡੇ ਲੱਡੂ ਨੇ ਵੇਖਣਾ ਵਿਆਹ, ਲੇਕਿਨ ਅੱਜ ਛੁੱਟੀ ਲੇਟ ਮਿਲੀ ਹੈ। ਹੁਣ ਉਹਨੂੰ ਕੋਸ਼ਿਸ਼ ਕਰਾਂਗੇ, ਜੇ ਲੈ ਕੇ ਜਾਏਗੇ ਤੇ ਲੈ ਜਾਂਗੇ, ਠੀਕ ਹੈ। ਤੇ ਦੱਸਿਓ ਲੈ ਕੇ ਜਾਈਏ ਜਾਂ ਨਾ ਲੈ ਕੇ ਜਾਈਏ। ਤੇ ਹੁਣ ਮਿਲਦੇ ਆਂ, ਅਸੀਂ ਆਪਣਾ ਕੰਮ ਖਤਮ ਕਰ ਲਈਏ ਓਨਾ ਚਿਰ ਤੱਕ, ਜਦੋਂ ਤੱਕ ਉਹਨਾਂ ਨੂੰ ਛੁੱਟੀ ਮਿਲਣੀ ਆ, ਤੇ ਫਿਰ ਉਹਨਾਂ ਦਾ welcome ਕਰਦੇ ਆ ਆਪਾਂ, ਠੀਕ ਹੈ ਜੀ। ਤੇ ਕਿਉਂਕਿ ਇੱਧਰ ਸਾਡੀ ਪੂਨਮ ਦਾ ਬਹੁਤ ਵੱਡਾ ਯੋਗਦਾਨ ਆ, ਸਭ ਤੋਂ ਵੱਡਾ ਪੂਨਮ ਦਾ ਯੋਗਦਾਨ ਆ। ਪੂਨਮ ਨੇ ਆਪਣੀ ਦਰਾਣੀ ਨਾਲ ਬੜੀ ਵੱਡੀ ਸਪੋਰਟ ਕੀਤੀ ਹੈ ਤੇ ਪੂਰੇ ਇੱਥੋਂ ਤੱਕ ਪਹੁੰਚੀ ਹੈ, ਠੀਕ ਹੈ ਜੀ। ਤੇ ਧੰਨਵਾਦ ਕਰਦੇ ਹਾਂ ਪੂਨਮ ਦਾ ਆਪਾਂ, ਜਿਹਨੇ ਸਪੋਰਟ ਕੀਤੀ ਹੈ ਜੀ, ਠੀਕ ਹੈ ਜੀ।
ਕਰਦੇ ਰਹਾਂਗੇ ਜੀ।
ਤੇ ਇਦਾਂ ਹੀ ਕਰਦੇ ਰਹਿਣਾ ਆਪਾਂ, ਇੱਕੋ ਘਰ 'ਚ ਰਹਿੰਦੇ ਆ, ਇਕੱਠੇ ਰਹਿੰਦੇ ਆ, ਰਲ ਮਿਲ ਕੇ ਰਹਿੰਦੇ ਆ, ਠੀਕ ਹੈ ਜੀ। ਤੇ ਜਦੋਂ ਘਰ ਦੇ ਵਿੱਚ ਇਕੱਠੇ ਰਹੀਏ, ਘਰ 'ਚ ਇਕੱਠੇ ਰਹੀਏ ਤੇ ਬਰਕਤਾਂ ਜ਼ਰੂਰ ਪੈਂਦੀਆਂ ਜੀ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ ਆ।
ਅਸੀਂ ਪੈਰ ਵੀ ਭੁੰਜੇ ਨਹੀਂ ਆਪਣੀ ਦਰਾਣੀ ਨੂੰ।
ਇਹ ਇੱਕ ਪਿਆਰ ਮੁਹੱਬਤ ਵਾਲੀ ਗੱਲ ਹੈ, ਠੀਕ ਹੈ ਜੀ। ਤੇ ਅੱਜ ਆਪਣਾ ਨਿਭਦਾ ਆਉਣ ਡਿਆ ਪਿਆਰ ਮੁਹੱਬਤ, ਇਕੱਠੇ ਰਹਿੰਦੇ ਆ ਜੀ, ਠੀਕ ਹੈ ਜੀ। ਤੇ ਚਲੋ ਆਪਣਾ ਕੰਮ ਖਤਮ ਕਰ ਲਈਏ ਤੇ ਵਲੌਗ ਤੇ ਬਣੇ ਰਹੋ, ਵਲੌਗ ਨੂੰ ਸਕਿਪ ਨਾ ਕਰਿਓ। ਵਲੌਗ ਅੱਜ ਭਾਵੇਂ ਲੰਮਾ ਹੋ ਜਾਏ, ਕੋਈ ਚੱਕਰ ਨਹੀਂਗਾ, ਵਲੌਗ ਪੂਰਾ ਵੇਖਿਓ, ਠੀਕ ਹੈ ਜੀ। ਤੇ ਚਲੋ ਫਿਰ ਮਿਲਦੇ ਆ ਜੀ। ਲਓ ਜੀ, ਸਾਡੀ ਜਸ਼ਨ ਆਈ ਆ ਤੇ ਰੋਣ ਡਿਆ ਵੀ ਆ ਗਏ ਨਾਨਕੇ ਆਪਣੇ। ਲਓ ਜੀ, ਇੱਧਰ ਸਾਡਾ ਸਾਰਾ ਪਰਿਵਾਰ ਪਹੁੰਚਿਆ ਜੀ, ਗਲੀ ਵਾਲੇ। ਸਾਰਿਆਂ ਨੂੰ ਵਧਾਈਆਂ।
ਆਹ ਕੁੜੀਆਂ ਨੂੰ ਵੀ ਲੱਗੋ।
ਚਲੋ ਜੀ। ਭਾਬੀ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ। ਚਲੋ। ਆ ਸਾਡੀ ਖੁਸ਼ੀ।
ਖੁਸ਼ੀ ਨੂੰ ਜ਼ਿਆਦੀਆਂ ਹੁਣ।
ਤੇ ਖੁਸ਼ੀ ਨੂੰ ਜ਼ਿਆਦਾ ਜ਼ਿਆਦਾ ਮੁਬਾਰਕਾਂ ਹੈ।
ਚਲੋ ਭਾਈ, ਕੁੜੀ ਨੂੰ ਤੇਲ ਚਵਾਈ ਦੋ।
ਹਾਂ, ਬਿਲਕੁਲ, ਬਿਲਕੁਲ। ਤੁਹਾਨੂੰ ਸਾਰਿਆਂ ਨੂੰ।
ਆ ਫੁੱਫੜ ਨੂੰ ਵਧਾਈ ਹੋਵੇ, ਪਿੱਛੇ ਭੂਆ ਤੇ ਫੁੱਫੜ ਆਉਣ ਡਏ ਆ।
ਆ ਜਾਓ, ਆ ਜਾਓ।
ਇੱਧਰ ਫੜਾ, ਕਾਕੇ ਨੂੰ ਫੜਾ। ਮਾੜਾ ਜਿਹਾ ਉਹਨੇ ਫੜ ਕੇ ਲੰਘਣਾ ਨਾ ਘਰ ਦੀ।
ਚੱਲ ਕੁੜੀ ਬਣਾ ਲੈ।
ਮਾੜਾ ਜਿਹਾ
ਚਲੋ ਜੀ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲ ਸਾਚੇ ਦਰਬਾਰ ਕੀ ਜੈ। ਚਲੋ ਜੀ, ਚਲੋ ਜੀ, ਚਲੋ, ਚਲੋ, ਚਲੋ। ਪ੍ਰਿਆ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਹੈਂ। ਸਤਿ ਸ੍ਰੀ ਅਕਾਲ ਭਾਜੀ, ਬਹੁਤ ਬਹੁਤ ਮੁਬਾਰਕਾਂ
ਤੁਹਾਨੂੰ ਬਹੁਤ ਬਹੁਤ।
ਗੁਰਮੁਖ, ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਵੀ ਬਹੁਤ ਬਹੁਤ।
ਹਾਂ।
ਤੁਹਾਨੂੰ ਵੀ ਜੀ ਵਧਾਈਆਂ ਬਹੁਤ ਬਹੁਤ।
ਲਓ ਜੀ, ਸਾਡੀ ਸਿਸਟਰ ਆ ਗਈ ਹੈ ਜੀ ਟਾਈਮ ਨਾਲ।
ਤੁਹਾਨੂੰ ਬਹੁਤ ਬਹੁਤ ਵਧਾਈਆਂ ਸਾਰੇ ਵਲੋਗਰਾਂ ਨੂੰ।
ਇੱਧਰ ਸਾਡਾ ਕਮਲਜੋਤ ਵੀ ਆਏ ਨੇ, ਵੀਰ ਆਇਆ ਹੈ। ਲਓ ਜੀ ਆਂਟੀ, ਦੱਸੋ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹੈਂ?
ਕੀ ਕਹਿਣਾ ਚਾਹੁੰਦੇ, ਕਿੰਨੀ ਖੁਸ਼ੀ ਹੈ ਅੱਜ?
ਬਹੁਤ ਜ਼ਿਆਦਾ ਖੁਸ਼ੀ, ਸਾਡੀਆਂ ਤੇ ਵੇਲਾਂ ਵਧੀਆਂ ਸੀ, ਬਹੁਤ ਖੁਸ਼ ਹਾਂ।
ਹੈ ਨਾ? ਆਪਣਾ ਕਿੰਨਾ ਸੋਹਣਾ ਪਰਿਵਾਰ ਆਪਣਾ ਲਾਗੇ ਹੈ ਨਾ।
ਵਧੀਆ।
ਬਹੁਤ ਬੜਾ ਮਜ਼ਾ ਆਉਂਦਾ।
ਜਿੰਨੀਆਂ ਵਹੁਟੀਆਂ ਸਭ ਨੂੰ ਰੱਬ ਦੋ ਦੋ ਮੁੰਡੇ ਦੇਵੇ।
ਦੋ ਦੋ ਦੇਵੇ, ਬਿਲਕੁਲ, ਬਿਲਕੁਲ।
ਦਾਦੀਆਂ ਤੇ ਜਾਨਾਂ ਖਾਣ।
ਹਾਂ, ਇਹ ਤੇ ਗੱਲ ਹੈਗੀ ਹੈ। ਚਲੋ, ਵਾਹਿਗੁਰੂ। ਹਾਂਜੀ, ਭਾ ਆ ਗਿਆ ਤੁਹਾਡਾ।
ਤਾੜੀ ਮਾਰੋ, ਤਾੜੀ ਮਾਰੋ।
ਹੈ ਓਏ।
ਕੌਣ?
ਭਾ ਆ ਗਿਆ।
ਜੀ, ਬਹੁਤੀਆਂ ਬਹੁਤੀਆਂ। ਕਾਕਾ ਆਇਆ, ਸਾਨੂੰ ਬਹੁਤ ਖੁਸ਼ੀ ਹੋਈ ਹੈ। ਬੋਲੋ।
ਹਾਂਜੀ।
Happy birthday.
ਉਹਦੇ ਨਾਲ ਖੇਡਣਾ ਤੁਸੀਂ ਤੇ ਨਾ ਉਹਦੇ ਨਾਲ।
Happy birthday to you.
ਚਲੋ ਜੀ, ਚਲੋ। ਲਓ ਜੀ, ਹੁਣ ਕਾਕੇ ਨਾਲ ਤੁਹਾਨੂੰ ਮਾੜਾ ਜਿਹਾ ਰੂਬਰੂ ਕਰਵਾ ਦਈਏ। ਆਹ ਵੇਖੋ ਜੀ। ਆਹ ਜੇ ਜੀ ਸਾਡਾ ਕਾਕਾ। ਚਾ ਓਏ।
ਇਹ ਸਵੇਰ ਦੀ ਕਹਿੰਦੇ।
ਉੱਠ ਓਏ।
ਕਹਿੰਦੇ ਸਾਰੇ ਵੇਖਣ ਆਏ ਆ ਹੁਣ।
ਮਨ ਵੇਖ ਲਾ।
ਮਨ ਹੋਏ ਕਾਕਾ।
ਤੂੰ ਫੜਿਆ, ਹੁਣ ਤੂੰ ਵੀ ਫੜ ਜਾ।
ਕਾਕਾ ਸਾਡਾ ਸੁੱਤਾ ਜੇ। ਨਹੀਂ ਕਰਨ ਡਿਆ।
ਖੇਚਲ ਕਾਹਦੀ? ਅਸੀਂ ਮੁੰਡੇ ਨੂੰ ਇਹੋ welcome ਕਰਨਾ ਤੇ ਇੰਨਾ ਨਹੀਂ।
ਇਹ ਪਿਆਰ, ਇਹ ਪਿਆਰ, ਪਿਆਰ ਵਾ ਇਹ।
ਪਿਆਰ ਤੇ ਬਣਦਾ ਹੀ ਆ।
ਹਾਂਜੀ, ਹਾਂਜੀ। ਓਏ ਭਾ ਆਇਆ, ਛੋਟਾ ਬੇਬੀ ਆਇਆ ਈ, ਛੋਟਾ ਬੇਬੀ। ਅਮਨ, ਛੋਟਾ ਬੇਬੀ ਵੇਖੀਂ।
ਬਾਬਾ ਸਾਰਿਆਂ ਨੂੰ ਦੇ, ਸਾਰਿਆਂ ਨੂੰ ਦੇ ਕਾਕੇ, ਬਹੁਤੇ ਬਹੁਤੇ।
ਹਾਂਜੀ।
ਆਏ ਛੋਟਾ ਬੇਬੀ।
ਚੱਲ ਆ ਜਾਓ, ਲੈ ਜਾਓ।
ਉੱਠੋ ਛੋਕਰੂ ਜਿਹਾ, ਉੱਠੋ, ਉੱਠੋ, ਉੱਠੋ।
ਛੋਟਾ ਬੇਬੀ।
ਸਵੇਰ ਦੀ ਸਾਰੀ ਕਸਰ ਨਿਕਲ ਗਈ।
ਚਲੋ ਜੀ, ਆ ਜਾਓ, ਆ ਜਾਓ, ਆ ਜਾਓ। ਲਓ ਜੀ।
ਹਾਂ, ਖਲੋ, ਖਲੋ, ਖਲੋ।
ਚਲੋ ਕੋਈ ਰਹਿਣ ਦੇ ਇੱਥੇ। ਆਹ ਵੇਖੋ, ਆਇਓ।
ਆਈ ਕਾਕਾ।
ਚਲੋ।
ਵੇਖੋ ਵੀਰ ਜੀ ਕਿੱਥੇ, ਵੀਰ ਜੀ, ਵੀਰ ਜੀ।
ਆ।
ਐਨੂੰ ਹੋਈ, ਐਨੂੰ ਹੋਈ ਜਰਾ। ਇੱਧਰ ਨੂੰ ਵੇਖ ਪੁੱਤ, ਮੈਂ ਐਨੂੰ ਹੋਵੇ ਜਰਾ।
ਆਵੇ ਆਵੇ ਕਾਕਾ, ਕਾਕਾ।
ਖੁਸ਼ੀ ਵੀ ਏਦਾਂ ਹੀ ਨਿੱਕੀ ਹੁੰਦੀ।
ਦਾਦੂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਤੁਹਾਨੂੰ ਜ਼ਿਆਦਾ ਜ਼ਿਆਦਾ ਸਾਰਿਆਂ ਨੂੰ।
ਤੁਹਾਨੂੰ ਵੀ ਭੈਣੋ, ਤੁਹਾਨੂੰ ਵੀ ਮੁਬਾਰਕਾਂ, ਤੁਹਾਨੂੰ ਬਹੁਤੀਆਂ ਬਹੁਤੀਆਂ।
ਖੁਸ਼ੀ ਹੈਗੀ ਆ।
ਚਲੋ ਜੀ, ਆ ਜਾਓ ਜੀ।
ਭਾਰ ਹੈ ਹੀ ਨਹੀਂ ਇਹਦਾ, ਹੌਲਾ ਖੁਸ਼ੀ ਵਾਂਗੂ।
ਆਹੋ, ਤੇ ਉਹ ਵੀ ਅੱਗੇ, ਉਹ ਵੀ ਏਦਾਂ ਹੀ ਹੋਲੀ ਸੀ।
ਸਾਰਿਆਂ ਨੂੰ ਵਧਾਈਆਂ ਹੋਣ ਬਹੁਤੀਆਂ ਬਹੁਤੀਆਂ।
ਭੂਈ ਨਾਲ ਹੀ ਆਉਣਾ ਈ ਤੂੰ ਘਰ, ਹੈਂ?
ਆਹੋ।
ਓ ਮੱਟੂ ਸਵੇਰ ਦਾ ਟਿਕਣ ਡਿਆ।
ਇਹਨੇ ਡਾਈਟਿੰਗ ਤੇ ਚੱਲਣਾ ਕਹਿੰਦੇ।
ਨਹੀਂ ਨਹੀਂ, ਵੈਸੇ ਹੀ ਇਹ ਹੋ ਲਿਆ। ਨਹੀਂ, ਖੁਸ਼ੀ ਕਿੰਨੀ ਸੋਹਣੀ ਲੱਗਦੀ ਹੈ।
ਆਹੋ ਆਹੋ। ਮੈਂ ਨਾ ਖੁਸ਼ੀ ਨੂੰ ਕਹਿਣ ਡਿਆ, ਮੈਂ ਭਾ ਆ ਗਿਆ ਈ, ਵੇਖ ਤੇਰੇ ਭਾ ਨੇ ਤੇਰੇ ਤੋਂ ਵੀ ਤਾਂਹ ਚੱਲ ਜਾਣਾ ਈ, ਤੂੰ ਫੇਰ ਨਿੱਕੀ ਦੀ ਨਿੱਕੀ ਰਹਿ ਜਾਣੀ। ਚਲੋ ਜੀ, ਲਓ ਜੀ, ਕਰਾਓ ਸਾਰਿਆਂ ਦਾ ਮੂੰਹ ਮਿੱਠਾ ਕਰਾਓ ਜੀ।
ਜ਼ਰੂਰ ਜ਼ਰੂਰ ਕੇ।
ਹਾਂਜੀ ਸਾਹਿਬ ਜੀ, ਕਿੱਦਾਂ ਲੱਗਾ ਆਪਣਾ ਪੰਜਾਬ ਆ ਕੇ ਫਿਰ?
ਬਹੁਤ ਵਧੀਆ।
ਬਹੁਤ ਵਧੀਆ। ਆਹ ਭਾ ਨੂੰ ਆਪਾਂ ਲੈ ਆਉਣਾ ਪੱਕੇ ਇੱਥੇ ਹੀ। ਇੱਥੇ ਦਿਲ ਲੱਗਦਾ ਨਾ? ਠੀਕ ਆ। ਆਪਣਾ ਇੱਕ ਪਰਿਵਾਰ ਇਕੱਠੇ ਹੋ ਜਾਂਗੇ ਇੱਥੇ, ਹੈ ਨਾ? ਇਹ ਤੇ ਗੱਲ ਹੈਗੀ ਆ। ਚਲੋ ਜੀ, ਆ ਜਾਓ, ਆ ਜਾਓ, ਆ ਜਾਓ ਅੰਦਰ।
ਹੈ ਨਾ, ਇੱਥੇ ਦੂਜੀ ਜਗ੍ਹਾ ਤੇ ਕਰ ਲੈਣਾ ਆ, ਲਿਖਿਆ ਨਾ ਅੰਦਰ, ਬਾਹਰ ਕਰ ਲੈਣਾ ਸੋ ਵਧੀਆ ਅੰਦਰ। ਉਰੇ ਕੀ ਕਰ ਲਾ, ਉਰੇ ਰੱਖ ਲੈ।
ਚਲੋ ਚਲੋ।
ਆ ਅੰਦਰ ਲਿਖਿਆ ਨਾ ਬਾਹਰ।
ਤੇ ਨਿੰਮੋ ਦੀਦੀ ਬਾਹਰ ਆ ਗਏ ਆ।
Welcome to you baby.
ਅੰਦਰ ਚੱਲ ਜਾਓ, ਅੰਦਰ।
ਲਓ ਜੀ।
ਆਹੋ, ਏਦਾਂ ਦੀ ਹੈ ਇਹ। ਮੁਬਾਰਕਾਂ ਪ੍ਰੀਤ।
ਤੁਹਾਨੂੰ ਜ਼ਿਆਦਾ ਜ਼ਿਆਦਾ।
ਕੋਈ ਨਾ।
ਆ ਜਾਓ, ਆ ਜਾਓ ਆਂਟੀ, ਬਹਿ ਜਾਓ ਆਂਟੀ, ਆ ਜਾਓ ਅੰਦਰ।
ਇਹ ਤਾਂ ਵਿਚਾਰੇ ਕਿੱਥੇ ਪਾਉਂਗੀ ਮੈਂ? ਸਪੇਸ ਕਹਿੰਦੀ ਹੈਗੀ ਇਹਦੇ ਵਿਚਾਰੀ ਨਾਲ ਕਿੱਥੇ ਬੈਠੀ ਜਾਣਾ।
ਕਾਕਾ ਆਓ, ਕਿੱਧਰ ਗਿਆ ਦੂਜਾ?
ਗੁਰਮੁਖ ਨੂੰ ਲੈ ਆਓ ਉੱਥੇ ਬਹਿ।
ਉਹ ਕਿੱਧਰ ਗਿਆ ਵੇ ਮੁੰਡੇ ਦਾ ਡੈਡੀ?
ਆ ਜਾਓ ਵੀਰੇ, ਆ ਜਾਓ ਭਾਜੀ। ਕਾਕਾ ਲੰਮੇ ਪਾਇਆ, ਕਾਕੇ ਨੂੰ ਪਿਆਰ ਦੇਣਾ ਮੈਂ ਵੀ।
ਚਲੋ
ਦੋ ਦੋ ਪਿਆਰ ਰੋਜ਼ ਦਿਆ ਕਰਨਾ, ਚਿੰਤਾ ਕਰਦੀ ਹੈ।
ਦੇ ਦੋ, ਦੇ ਦੋ, ਦੇ ਦੋ।
ਹੋਰ
ਆਏ।
ਦਾਦੀ ਨੂੰ ਤਾਂ ਰੋਜ਼ ਪਿਆਰ ਦਿਆ ਕਰਨਾ ਵਾ।
ਹਰ ਟਾਈਮ ਹੀ, ਹਰ ਟਾਈਮ ਹੀ ਪਿਆਰ।
ਸਾਰਾ ਦਾਦੀ ਦਾ ਪਿਆਰ ਹੀ ਕੀਤਾ ਦਾ।
ਚਲੋ ਚਲੋ,
ਕਾਕਾ ਕੁਰਕੁਰੇ ਖਾਇਓ ਹੁਣ।
ਆ ਇਹ ਕੁਰਕੁਰੇ ਨਹੀਂ
ਰੁਕਣਾ।
ਰੁਕ ਜਾਓ, ਰੁਕ ਜਾਓ 5 ਮਿੰਟ।
ਕਰਨਾ, ਕੁਰਕੁਰੇ ਤਾਂ ਮੰਗ ਕੇ ਖਾਵਾਂਗੇ।
ਕੰਚਨ ਆਈ ਹੈ।
ਤਾਂ ਕੰਚਨ ਨੂੰ ਨਾਲ ਲੈ ਕੇ ਆਉਣਾ ਹੈ।
ਉਹ ਹਜੇ ਹੁਣੇ ਹੀ ਹੈ, ਤੁਹਾਡੇ ਨਾਲ ਹੀ ਐਂਟਰੀ ਹੋਈ ਉਹਦੀ ਵੀ।
ਅੱਛਾ, ਫਿਰ ਤਾਂ ਲੈ ਆਉਣਾ ਵਿਚਾਰੀ ਨੂੰ।
ਮੈਂ ਤਾਂ ਨਹੀਂ, ਹਾਂ ਹੁਣੇ ਹੀ।
ਆ ਜਾਓ ਗੁਰਮੁਖ ਵੀਰ।
ਬਟਰ ਵਾਲਾ ਨਹੀਂ ਗਾ, ਉਹਨੇ ਕਰ ਲੈਣਾ।
ਚਲੋ ਜੀ, ਚਲੋ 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 ਚਲੋ।
ਤਾਂ ਉੱਪਰ ਹੋ ਜਾਓ। ਆਹੋ, ਉੱਪਰ ਬਹਿ ਜਾਣਗੇ ਨਾ।
ਚਲੋ ਚਲੋ।
ਧਿਆਨ ਨਾਲ।
ਗੁਰਮੁਖ ਉੱਥੇ ਤਾਂ ਆ ਬੇਟਾ।
ਕੋਈ ਨਾ, ਤਾਂ ਹੋ ਜਾ। ਚੱਲ ਹੋ ਜਾ ਉੱਤੇ ਦੋ ਜਣੇ।
ਖੁਸ਼ੀ ਫੜ ਲਾ ਲੱਗ ਜਾਓ, ਬਹਿ ਜਾਓ, ਬਹਿ ਜਾਓ,
ਉੱਥੇ ਬਹਿ ਜਾ।
ਆ ਪਾਪੇ ਕੋ ਬਹਿ ਜਾ।
ਬਹਿ ਜਾਓ।
ਆ ਜੀ ਸਾਡੀ ਲਾਡੋ ਤੇ ਉਹ ਆਏ ਲੱਡੂ ਹੈ ਓਏ ਹੈ ਕੁਜੀ।
ਵੀਰ ਨੂੰ ਨਾਲ ਲੈ ਲੈਣਾ ਸੀ ਮਾੜਾ ਜਿਹਾ।
ਗੋਦੀ 'ਚ ਰੱਖ ਲਓ।
ਗੋਦੀ ਫੜ ਲਓ ਨਾ, ਗੋਦੀ ਫੜ, ਹਾਂ ਏਦਾਂ ਕਰਕੇ ਥੋੜਾ ਤਾਂ ਕਰ ਲਓ ਉੱਪਰੋਂ ਮੋਢੇ ਪਰ ਤਾਂ, ਹਾਂ ਏਦਾਂ ਕਰ ਲਓ।
ਹਾਂ, ਏਦਾਂ। ਚਲ ਚਲੋ।
ਖੁਸ਼ੀ ਹੋ ਕੇ ਡਾਲਾ, ਖੁਸ਼ੀ ਕਰ ਲੈ, ਤੂੰ ਕਰ ਲੈ।
ਆਹੋ।
ਖੁਸ਼ੀ ਤੂੰ ਵੀ ਹੱਥ ਲਾ ਨਾਲ ਕੇ ਖੁਸ਼ੀ ਕਰ ਲੈਂਦੀ ਭਰਾ ਦਾ।
ਆਹੋ।
ਚੱਲ।
ਸਾਰਿਆਂ ਨੂੰ ਮਾਰੋ ਇੱਧਰ।
ਯਾਰ ਮਾਨੇ ਨੂੰ ਵੀ ਕਟਾ ਲੈਣ ਦੋ ਭਾਈ ਕੇਕ।
ਕੱਟ ਲਓ, ਕੱਟ ਲਓ, ਕੱਟੋ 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 ਮਾਨਾ ਕੱਟੋ।
ਲਓ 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 ਲਓ, ਕੱਟੋ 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 ਕੱਟੋ।
ਹੈਪੀ ਬਰਥਡੇ ਮਾਨਿਆ।
ਚਲੋ
ਹੈਪੀ ਬਰਥਡੇ ਮਾਨਿਆ। ਕੰਚਨ ਦਾ ਵੀ ਆ, ਕੱਟ ਕੰਚਨ ਦਾ ਵੀ।
ਹੋਰ ਕਿਹਦਾ ਹੈਗਾ, ਕਿਹਨੇ ਕੱਟਣਾ?
ਇਹਨੂੰ ਬੜਾ ਜਿੱਥੇ ਜਾਂਦੀ ਮੈਂ ਕੇਕ ਕੱਟਣਾ।
ਨਹੀਂ ਨਹੀਂ, ਚੱਲ।
ਆ ਚਾਕੂ ਦੇ ਦੋ, ਚਾਕੂ ਦੇ ਦੋ ਨਾ, ਦੇ ਦੋ।
ਠੀਕ ਠੀਕ।
ਲਓ ਜੀ, ਤੇ ਮੇਰੇ ਉੱਤੇ ਨਹੀਂ ਮਾਰਨੇ।
ਆ ਲੈ ਵੇ, ਆ ਲੈ ਫੜ।
ਆ ਵੀ ਰੋਟੀ ਦੇਣੀ ਆ।
ਆਹੋ, ਦੇ ਦੇ ਆ, ਦੇ ਦੇ ਆ। ਇਹ ਮੇਰੀ ਗੱਲ ਸੁਣ।
ਹੂੰ।
ਆ ਆਂਟੀ ਆਉਂਦੀ ਘੁੱਟਣ ਵਾਲੀ।
ਚਲੋ ਪੂਨਮ ਜਾਈ ਨੂੰ।
ਆਹ ਮੈਂ ਬਾਹਰ ਬਹਿ ਜਾਣਾ ਫਿਰ ਖੁੱਲੀ ਜਗ੍ਹਾ।
ਹਾਂਜੀ ਹਾਂਜੀ ਹਾਂਜੀ, ਚਲੋ ਜੀ,
ਆ ਜਾ ਆ ਜਾ ਆ ਜਾ ਆ ਜਾ ਮੇਰਾ ਪੁੱਤ।
ਚਲੋ ਆ ਜਾਓ ਆ ਜਾਓ। ਸਾਡਾ ਗੋਲਡੀ ਵੀਰ ਬੜਾ ਪਰ ਉਹ ਤਾਂ ਰਹਿੰਦਾ ਹੀ ਬਟਾਲੇ ਮੈਨੂੰ ਲੱਗਦਾ, ਤੇ ਘਰ ਰਹਿੰਦੇ ਨਹੀਂ ਲੱਗਦਾ। ਤੇ ਦਾ ਲਓ ਭਾਬੀ, ਤੁਹਾਨੂੰ ਬਹੁਤੀਆਂ ਬਹੁਤੀਆਂ ਵਧਾਈਆਂ। ਕੀ ਹੋਇਆ?
ਆ ਸਰਕਾਰੀ।
ਚਲੋ ਚੱਲ, ਸਤਿ ਸ੍ਰੀ ਅਕਾਲ ਬਾਬੂ। ਬਹਿ ਜਾਓ ਬਹਿ ਜਾਓ ਬਹਿ ਜਾਓ ਬਹਿ ਜਾਓ ਬਹਿ ਜਾਓ, ਮੂੰਹ ਮਿੱਠਾ ਕਰਕੇ ਜਾਇਓ। ਕਰਾਓ ਕਰਾਓ, ਮੂੰਹ ਮਿੱਠਾ ਕਰਾਓ। ਠੰਡਾ ਪਿਆ ਹੈ ਕਿ ਨਹੀਂ?
ਆ ਮੈਂ ਮਿੱਠਾ ਦੇ ਕੇ ਫਿਰ
ਭਾਈ ਦਾ ਡੱਬਾ ਲਿਆਉਣ ਲੱਗੇ, ਦੁਕਾਨ ਹੀ ਬੰਦ ਹੈ।
ਆ ਇਹਨਾਂ ਕੋ ਫੜਿਆ ਇੱਥੋਂ ਮੈਂ।
ਚੱਲ ਚਲੋ ਕੋਈ ਗੱਲ ਨਹੀਂ।
ਲਿਆਉਣ ਲੱਗੇ ਤੇ ਅੱਡੇ ਤੇ ਦੁਕਾਨ ਹੀ ਬੰਦ ਹੈ। ਮੈਂ ਖਾਲੀ ਕੀ ਜਾਣਾ।
ਚੱਲ ਕੋਈ ਨੀ। ਆ ਮੈਂ ਵਰਤਾ ਦੋ ਦੀਦੀ, ਤੁਸੀਂ ਕੋਲਡ ਡਰਿੰਕ ਪਾਓ।
ਚਲੋ ਜੀ,
ਅੰਦਰ ਦੇਵਾਂ ਫਿਰ
ਕੋਈ ਨਹੀਂ, ਇੱਧਰ ਦੇ ਦਿਓ ਪਹਿਲਾਂ ਬਾਹਰ। ਮਾਨਿਆਂ ਨੂੰ ਦੋ ਪਹਿਲਾਂ ਕੇਕ।
ਆਹੋ।
ਕਿੱਧਰ ਗਈਆਂ ਕੁਰਸੀਆਂ? ਉਧਰੋਂ ਲੈ ਆਓ ਨਾ, ਅੰਦਰੋਂ ਅੰਦਰੋਂ ਲੈ ਆਓ ਦੂਜੀ। ਹੁਣ ਪਾਰਟੀ ਬਣਨੀ ਹੈ ਸੁੱਖ ਭਾਬੀ ਵੱਲ ਹੈ।
ਮੈਂ ਮੂੰਹ ਮਿੱਠਾ ਕਰ, ਮੂੰਹ ਮਿੱਠਾ ਕਰੀਦਾ।
ਹੁਣ ਪਾਰਟੀ ਬਣਨੀ ਸੁੱਖ ਭਾਬੀ ਵੱਲ।
ਮੂੰਹ ਮਿੱਠਾ ਕਰੋ ਤੇ ਮੂੰਹ ਮਿੱਠਾ ਹੋ ਜਾਂਦਾ।
ਨਹੀਂ, ਨਹੀਂ।
ਥੋੜੇ ਦਿਨ ਮੁੜ ਕੇ ਤੁਹਾਡੇ ਘਰਾਂ ਵੀ
ਹਾਂ, ਖਾਣਾ ਬਿਲਕੁਲ। ਹੈਂ?
ਇਹ ਸੱਤਾ ਹੁਣ ਸਾਰੇ ਵਲੌਗ ਇਹਨੇ ਬਣਾਏ।
ਸਾਰੇ ਆਪਣੇ ਸਾਰੇ ਮਸ਼ਹੂਰ ਕਰਨੇ ਨਾਲ।
ਆਪਣੇ ਘਰ ਦਾ ਤੇ ਵਲੌਗ ਤੇ ਬਣਨੇ ਬਣਨੇ।
ਹਾਂ, ਹੋਰ, ਹੋਰ, ਬਿਲਕੁਲ। ਹਾਂ।
ਗਰੇਜ਼ ਸਾਡਾ ਗਰੇਜ਼। ਗਰੇਜ਼ ਆਂਦੇ ਹੁੰਦੇ ਨੇ, ਗਰੇਜ਼।
ਓਏ, ਓਏ।
ਕ੍ਰਿਸ਼ਨਾ, ਓਏ।
ਹਾਂਜੀ।
ਕੱਲ੍ਹ ਕਿਸਨ ਬਣੀ ਆ।
ਆਹੋ। ਆਸ਼ੂ ਨਾਲ ਬੜੀ ਪਿਆਰੀ ਬਣੀ ਆ।
ਬਹੁਤ ਬਣੀ ਆ। ਵੈਂ, ਵੈਂ, ਵੈਂ।
ਹਾਏ, ਹਾਏ, ਹਾਏ।
ਕਰਨ ਡਿਆ ਈ ਕੋਈ ਨਾਲ।
ਘਰ ਨਹੀਂ। ਫਿਰਦਾ ਮਾਰਾ ਕਰਦਾ।
ਤੁਸੀਂ ਕਿਉਂ ਸਾਈਡ ਬੈਠੇ ਜੇ? ਹੈਂ? ਓ ਇਹਨੂੰ ਨੀ ਰਸਗੁੱਲਾ ਦਿੱਤਾ ਇਹਨੂੰ। ਲਓ ਗਾਇਸ, ਇਹ ਆਪਣਾ ਇੱਕ ਪਰਿਵਾਰ ਲਾਗੇ, ਸਾਰੇ ਲਾਗੇ ਆਏ ਸਾਡੇ ਤੇ ਵਿਸ਼ ਕਰਨ ਆਏ, ਸਾਰਿਆਂ ਨੂੰ ਵਧਾਈਆਂ ਦਿੱਤੀਆਂ ਸਾਡੇ ਸਾਰੇ ਪਰਿਵਾਰ ਨੂੰ। ਤੇ ਇਹਨਾਂ ਨੂੰ ਜੀ, ਤੇ ਧੀਆਂ ਵੀ ਜ਼ਰੂਰੀ ਨੇ ਤੇ ਪੁੱਤਰ ਵੀ ਜ਼ਰੂਰੀ ਨੇ, ਠੀਕ ਹੈ ਜੀ। ਤੇ ਅੱਜ ਬਾਬਾ ਜੀ ਦਾ, ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਸੀ ਤੇ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ, ਠੀਕ ਹੈ ਜੀ। ਤੇ ਅੱਜ ਸਾਡਾ ਕਾਕਾ ਆਇਆ ਸੀ ਵਿਆਹ ਵੇਖਣ, ਠੀਕ ਹੈ ਜੀ। ਤੇ ਚਲੋ ਠੀਕ ਹੈ ਜੀ, ਫੇਰ ਮਿਲਾਂਗੇ ਕੋਈ ਨਵੇਂ ਵਲੌਗ ਦੇ ਵਿੱਚ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ ਜੀ। ਫੇਰ ਮਿਲਦੇ ਹਾਂ ਨਵੇਂ ਵਲੌਗ 'ਚ ਜੀ।